ਮਤਲਬ ਜਦੋਂ ਕਹਿੰਦੇ ਇੱਥੇ ਸਿੰਘ ਸ਼ਹੀਦ ਹੋ ਗਏ ਸੀ ਨਾ ਕਈ, ਤੇ ਕਈ ਦਿਨ ਸੱਤ ਅੱਠ ਦਿਨ ਇੱਥੇ ਆਵਾਜ਼ਾਂ ਆਉਂਦੀਆਂ ਰਹੀਆਂ,
ਹੂੰ। ਅੱਛਾ, ਇੱਥੇ ਸੱਤ ਅੱਠ ਦਿਨ ਆਵਾਜ਼ਾਂ ਆਉਂਦੀਆਂ ਰਹੀਆਂ ਬਾਉਲੀ ਸਾਹਿਬ।
ਆਵਾਜ਼ਾਂ ਆਉਂਦੀਆਂ ਰਹੀਆਂ, ਪਾਣੀ ਪਾਣੀ ਪਾਣੀ। ਫਿਰ ਇੱਥੇ ਮਹਾਂਪੁਰਖਾਂ ਨੇ ਜਿਨ੍ਹਾਂ ਨੇ ਬਣਵਾਈ ਆ ਸਾਰੀ ਸੇਵਾ ਲਈ, ਇਹ ਉਹਨਾਂ ਨੇ ਬਾਉਲੀ ਸਾਹਿਬ ਖੁਦਵਾਈ ਤੇ ਉਹ ਬਣਵਾਈ ਸੀ।
ਅੱਛਾ, ਫਿਰ ਇਹਦੇ ਜਲ ਦਾ ਪ੍ਰਬੰਧ ਕਰਤਾ।
ਜਲ ਦਾ ਪ੍ਰਬੰਧ ਕਰਦਾ ਮੈਂ ਸ਼ਹੀਦਾਂ ਪਹਿਰਿਆਂ ਦਾ ਪੂਰਾ ਇੱਥੇ ਲੱਗਦਾ ਰਿਹਾ, ਮਤਲਬ ਸੱਤ ਦਿਨ।
ਸੱਤ
ਜਦੋਂ ਬਾਬਾ ਹਨੂੰਮਾਨ ਸਿੰਘ ਇੱਥੋਂ ਜੰਗ ਕਰਕੇ ਲੰਘ ਗਏ ਅੱਗੇ, ਤੇ ਇੱਥੇ ਸ਼ਹੀਦ ਸਿੰਘ ਜਿੰਨੇ ਹੋਏ ਪੰਜ ਛੇ ਸੱਤ ਸੌ ਜਿੰਨਾ ਵੀ ਸਿੰਘ ਸ਼ਹੀਦ ਹੋਇਆ, ਫਿਰ ਇੱਥੇ ਬਾਉਲੀ ਉਹਨਾਂ ਦੀ ਯਾਦ 'ਚ ਚੱਲਦੀ ਇਹ।
ਹੂੰ। ਸੱਤ ਦਿਨ ਸੱਤ ਦਿਨ।
ਪਰ ਹੁਣ ਤਾਂ ਥੋੜ੍ਹੇ ਟਾਈਮ ਬੰਦ ਹੋ ਗਈ, ਪਰ ਚੱਲਦੀ ਰਹੀ।
ਅੱਛਾ।
ਮਹਾਰਾਣੀ ਜਿੰਦਾ ਨੇ ਜਦੋਂ ਮਹਾਰਾਣੀ ਜਿੰਦਾ ਨੇ ਜਦੋਂ ਚਿੱਠੀ ਭੇਜੀ ਆ ਨਾ ਬਾਬਾ ਹਨੂੰਮਾਨ ਸਿੰਘ ਨੂੰ ਕਿ ਇੱਦਾਂ ਇੱਦਾਂ ਇਹਨਾਂ ਨੇ ਦਗਾ ਦੇਤਾ ਵਾ, ਤੁਸੀਂ ਜੰਗ ਲਈ ਤਿਆਰ ਰਹੋ।
ਹਾਂ ਹਾਂ ਹਾਂ।
ਫਿਰ ਬਾਬਾ ਜੀ ਉੱਥੋਂ ਫਿਰੋ ਆਪਣਾ ਲਾਹੌਰ ਤੋਂ ਹੁੰਦੇ ਹੋਏ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਮੁੱਦਕੀ, ਇੱਥੇ ਆ ਕੇ ਪਹਿਲਾ ਪੜਾਅ ਲਾਇਆ।
ਹੂੰ।
ਇੱਥੇ ਇਸ ਪਹਿਲਾ ਪੜਾਅ ਲੱਗਾ ਸੀ ਇੱਥੇ, ਤੇ ਇੱਥੇ ਆ ਕੇ ਉਹਨਾਂ ਨੇ ਹਮਲਾ ਕੀਤਾ ਅੰਗਰੇਜ਼ਾਂ ਨੇ।
ਇਸ ਸਥਾਨ ਤੇ ਪਹਿਲਾ ਪੜਾਅ ਲੱਗਾ। ਹਾਂ
ਫਿਰ ਇੱਥੋਂ ਜੰਗ ਮੋਰਚਾ ਫਤਿਹ ਕਰਦੇ ਹੋਏ ਪਟਿਆਲੇ ਗਏ, ਪਟਿਆਲੇ ਤੋਂ ਸੋਹਾਣਾ ਸਾਹਿਬ ਗਏ, ਸੋਹਾਣਾ ਸਾਹਿਬ ਸ਼ਹੀਦੀ ਸਥਾਨ ਉਹਨਾਂ ਦਾ ਮੋਹਾਲੀ।
ਹਾਂ ਤੇ ਹਾਂ। ਅੱਛਾ ਅੱਛਾ, ਸੱਤ ਦਿਨ।
ਹਾਂਜੀ, ਸ਼ੁਰੂਆਤ ਇੱਥੋਂ ਹੋਈ।
ਅੱਛਾ, ਪਹਿਲੇ ਸ਼ੁਰੂਆਤ ਇੱਥੇ ਹੋਈ।
ਪਹਿਲੀ ਜੰਗ ਜਿਹੜੀ ਆਪਾਂ ਨੂੰ ਕਿਤਾਬਾਂ 'ਚ ਵੀ ਪੜ੍ਹਾਇਆ ਜਾਂਦਾ ਹਿਸਟਰੀ 'ਚ, ਮੁੱਦਕੀ ਦੀ ਜਿਹੜੀ ਅੰਗਰੇਜ਼ਾਂ ਨਾਲ ਪਹਿਲੀ ਸਿੱਖਾਂ ਦੀ ਜੰਗ ਹੋਈ, ਉਹ ਇੱਥੇ ਹੋਈ ਆ।
ਹਾਂ। ਅੱਛਾ, ਪਰ ਬਹੁਤਾਂਤ ਲੋਕਾਂ ਨੂੰ ਪਤਾ ਸੋਹਾਣਾ ਸਾਹਿਬ।
ਹਾਂ, ਸੋਹਾਣਾ ਸਾਹਿਬ, ਪਰ ਸ਼ੁ- ਸ਼ੁਰੂਆਤ ਇੱਥੋਂ ਹੋਈ ਆ।
ਸ਼ੁਰੂਆਤ ਫਿਰ ਮਤਲਬ ਜੰਗ ਸ਼ੁਰੂਆਤ ਇੱਥੇ ਹੀ ਹੋਈ ਹੈ।
ਹਾਂਜੀ, ਫਿਰ ਪਟਿਆਲੇ, ਫਿਰ ਪਟਿਆਲੇ ਉਦੋਂ ਬਾਅਦ ਪਟਿਆਲੇ ਹਮਲਾ ਹੋਇਆ ਬਾਬਾ ਜੀ ਤੇ ਉਹਨਾਂ ਦੇ ਉੱਥੇ ਗੋਲਾ ਵੱਜਾ ਪੱਟ 'ਚ ਬਾਬਾ ਹਨੂੰਮਾਨ ਸਿੰਘ ਦੇ।
ਹਾਂ ਹਾਂ ਹਾਂ।
ਫਿਰ ਉੱਥੋਂ ਚੱਲਦੇ ਚੱਲਦੇ ਅੱਗੇ ਗਏ, ਅੱਗੇ ਜਾ ਕੇ ਸ਼ਹੀਦੀ ਸਥਾਨ ਉਹਨਾਂ ਦਾ ਸੋਹਾਣੇ ਆਪਣੇ ਮੋਹਾਲੀ।
ਸੱਤ ਵਜੇ
ਇੱਥੇ ਇਤਿਹਾਸ ਸਾਰਾ ਕਰ ਲਿਆ ਨਾ ਕੈਪਚਰ।
ਉਹ ਤਾਂ ਮੈਂ ਫੋਟੋ ਖਿੱਚ ਲਈ। ਇਹ ਮਤਲਬ ਉਧਰ ਹਸਪਤਾਲ ਬਣਾਇਆ ਨਾ?
ਹਾਂ, ਇੱਧਰ ਸਕੂਲ ਵੀ ਹੈ ਮਹਾਂਪੁਰਖਾਂ ਦੇ ਨਾਂ ਤੇ।
ਆਹਾ।
ਇਹ ਇਹ ਗੁਰਦੁਆਰਾ ਹਸਪਤਾਲ, ਸਕੂਲ, ਵਿੱਦਿਆ ਫਰੀ Free free free.
ਅੱਛਾ, ਸਕੂਲ ਦੇ ਵਿੱਚ ਮਤਲਬ ਵਿੱਦਿਆ ਫ੍ਰੀ। ਆਹਾ।